ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕੀ ਹਾਲ ਹੈ ਤੁਹਾਡਾ? ਅੱਜ ਮੈਂ ਤੁਹਾਨੂੰ ਆਪਣੀ ਸੰਡੇ ਦੀ ਰੁਟੀਨ ਦਿਖਾਵਾਂਗੀ। ਸੰਡੇ ਨੂੰ ਥੋੜ੍ਹੇ ਜਿਹੇ ਕੰਮ ਅਲੱਗ ਹੁੰਦੇ ਨੇ। ਹੁਣ ਮੈਂ ਝਾੜੂ ਲਗਾਉਣ ਤੋਂ ਵਲੋਗ ਸਟਾਰਟ ਕਰਦੀ ਪਈ ਹਾਂ, ਪਰ ਇਹ ਤੋਂ ਪਹਿਲਾਂ ਮੈਂ ਕਈ ਕੰਮ ਕੰਪਲੀਟ ਕਰ ਲਏ ਨੇ ਅਤੇ ਉਹਨਾਂ ਦਾ ਵਲੋਗ ਸ਼ੂਟ ਨਹੀਂ ਹੋਇਆ ਮੇਰੇ ਕੋਲ। ਮੈਂ ਪਹਿਲਾਂ ਚਾਹ ਵਗੈਰਾ ਬਣਾ ਕੇ, ਬੱਚਿਆਂ ਨੂੰ ਦੁੱਧ ਵਗੈਰਾ ਦੇ ਕੇ ਅਤੇ ਕਲੀਨਿੰਗ ਕੀਤੀ, ਮਤਲਬ ਜੋ ਵੀ ਖਿਲਾਰਾ ਸੀ, ਬੈੱਡ ਸ਼ੀਟਸ ਵਗੈਰਾ ਵਿਛਾਈਆਂ, ਝਾੜੀਆਂ ਅਤੇ ਨਿੱਕਾ ਮੋਟਾ ਸਮਾਨ ਜੋ ਵੀ ਸੀ ਚੁੱਕਣਾ ਸੀ ਉਹ ਚੁੱਕਿਆ ਅਤੇ ਹੁਣ ਝਾੜੂ ਲਗਾਉਂਦੇ ਪਏ ਹਾਂ। ਅਤੇ ਤੁਸੀਂ ਵਲੋਗ ਇੰਜੋਏ ਕਰੋ ਜੀ। ਅਤੇ ਮੈਂ ਅੱਜ ਝਾੜੂ ਦਾ ਮਤਲਬ ਜ਼ਿਆਦਾ ਬਣਾਇਆ ਵਾ, ਅੱਗੇ ਮੈਂ ਥੋੜ੍ਹਾ ਜਿਹਾ ਕਲਿੱਪ ਦਿਖਾਉਂਦੀ ਹੁੰਦੀ ਹਾਂ, ਅੱਜ ਮੈਂ ਥੋੜ੍ਹਾ ਜ਼ਿਆਦਾ ਸ਼ੂਟ ਕੀਤਾ, ਇਹ ਨਹੀਂ ਕਿ ਸਾਰਾ, ਥੋੜ੍ਹਾ ਜਿਹਾ ਜ਼ਿਆਦਾ ਸ਼ੂਟ ਕੀਤਾ ਝਾੜੂ ਲਗਾਉਣ ਦਾ। ਅਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੀ ਹੋਊਗਾ ਤੁਸੀਂ ਸਾਰਿਆਂ ਨੇ, ਜਿਹਨੇ ਨਹੀਂ ਸਬਸਕ੍ਰਾਈਬ ਕੀਤਾ ਪਲੀਜ਼ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਅਤੇ ਕਮੈਂਟ ਵੀ ਕਰਕੇ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗਦੀ ਆ। ਅਤੇ ਚਲੋ ਜੀ, ਅੱਗੇ ਦੀ ਰੁਟੀਨ ਤੁਹਾਨੂੰ ਦਿਖਾਉਂਦੇ ਹਾਂ ਨਾਲ ਨਾਲ। ਪਿਛਲੀ ਵੀਡੀਓ 'ਤੇ ਜਿਹੜੇ ਤੁਹਾਡੇ ਸਵਾਲ ਸੀ ਉਹਦੇ ਮੈਂ ਜਵਾਬ ਦੇਵਾਂਗੀ ਅਤੇ ਮੈਂ ਕੱਲ੍ਹ ਉਹ ਵੀਡੀਓ ਲੈ ਕੇ ਆਵਾਂਗੀ। ਅਤੇ ਚਲੋ ਜੀ, ਝਾੜੂ ਲਗਾਉਂਦੇ ਲਗਾਉਂਦੇ ਥੋੜ੍ਹੀਆਂ ਜਿਹੀਆਂ ਗੱਲਾਂ ਕਰ ਲੈਂਦੇ ਹਾਂ। ਜਿੱਦਾਂ ਤੁਸੀਂ ਜਾਣਦੇ ਹੋ ਕਿ ਪਹਿਲਾਂ ਮੈਂ ਇੱਕ ਮੰਥ, ਇੱਕ ਡੇਢ ਮੰਥ ਸਟਿਚਿੰਗ ਹੀ ਕਰਦੀ ਰਹੀ। ਸਟਿਚਿੰਗ ਤੋਂ ਬਾਅਦ ਮੈਂ ਘਰ ਦੀ ਕਲੀਨਿੰਗ, ਡੀਪ ਕਲੀਨਿੰਗ ਸ਼ੁਰੂ ਕਰਤੀ। ਉਹ ਇੱਕ ਮੰਥ ਆਪਾਂ ਕਰਦੇ ਰਹੇ ਡੀਪ ਕਲੀਨਿੰਗ ਪੂਰੇ ਘਰ ਦੀ, ਅਤੇ ਉਹਦੀ ਇੱਕ ਵੀਡੀਓ ਮੇਰੇ ਕੋਲ ਪਈ ਆ, ਅਜੇ ਮੈਂ ਪਾਈ ਨਹੀਂ ਆ, ਮੈਂ ਦੀਵਾਲੀ ਦੇ ਲਾਗੇ ਜਾ ਕੇ ਪਾਵਾਂਗੀ ਉਹ ਵੀਡੀਓ ਕਲੀਨਿੰਗ ਦੀ, ਜਿਹੜੀ ਮੈਂ ਪੂਰੇ ਘਰ ਦੀ ਪਾਈ, ਕਿਚਨ ਦੀ ਇਕੱਲੀ ਮੈਂ ਪਾਈ ਸੀ ਇਸ ਚੈਨਲ 'ਤੇ। ਅਤੇ ਉਸ ਤੋਂ ਬਾਅਦ ਕਲੀਨਿਕ ਤੋਂ ਬਾਅਦ ਹੁਣ ਚੰਦ ਦੇ ਪੇਪਰ ਆ ਗਏ ਆ। ਹੁਣ ਚੰਦ ਦੇ ਪੇਪਰਾਂ ਵੱਲ ਇੱਕ ਮੰਥ ਪੂਰਾ ਪੇਪਰ ਹੈ ਇਹਦੇ, ਇੱਕ ਮੰਥ ਤੋਂ ਜ਼ਿਆਦਾ ਹੀ ਆ, ਅਤੇ ਉਹਨਾਂ ਵੱਲ ਧਿਆਨ ਦੇਣਾ ਪੈਣਾ। ਮਤਲਬ ਕਿ ਕੋਈ ਨਾ ਕੋਈ, ਕੋਈ ਨਾ ਕੋਈ ਇੱਦਾਂ ਕੰਮ ਟਰਨ ਵਾਈਜ਼ ਟਰਨ ਆਉਂਦਾ ਹੀ ਰਹਿੰਦਾ ਕਿ ਜਿਹੜਾ ਮੈਨੂੰ ਬਾਕੀ ਕੰਮਾਂ ਦੇ ਨਾਲ ਨਾਲ ਕਰਨਾ ਹੀ ਪੈਂਦਾ। ਫਿਰ ਨੈਕਸਟ ਮੰਥ ਮੈਂ ਸਰਦੀਆਂ ਵਾਲੇ ਸੂਟ ਸਟਿਚ ਕਰਨੇ ਜਿੰਨੇ ਵੀ ਹੋਏ ਘਰ ਵਿੱਚ, ਜਿਹੜੇ ਲਿਆਉਣ ਵਾਲੇ ਉਹ ਤਾਂ ਚਲੋ ਬਾਅਦ ਵਿੱਚ ਹੋਣੇ, ਕਿਉਂਕਿ ਸਰਦੀਆਂ ਵਿੱਚ ਨਹੀਂ ਇੰਨੀ ਸਟਿਚਿੰਗ ਹੁੰਦੀ, ਠੰਡ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਫਿਰ ਮਸ਼ੀਨ 'ਤੇ ਬੈਠਣਾ ਬਹੁਤ ਔਖਾ। ਪਿਛਲੀਆਂ ਸਰਦੀਆਂ 'ਚ ਮੈਂ ਇੱਦਾਂ ਹੀ ਸਰਦੀਆਂ ਵਿੱਚ ਦਸੰਬਰ ਵਿੱਚ ਸੂਟ ਸੀਤੇ ਸੀ, ਬਹੁਤ ਮੁਸ਼ਕਿਲ ਸੀਤੇ ਕਿਉਂਕਿ ਹੱਥ ਪੈਰ ਠਰ ਜਾਂਦੇ ਸੀ ਬਿਲਕੁਲ। ਅਤੇ ਇਸ ਵਾਰ ਮੈਂ ਸੋਚਿਆ ਕਿ ਪਹਿਲਾਂ ਹੀ ਜਿੰਨਾ ਕੁ ਹੋ ਸਕਿਆ ਕੰਪਲੀਟ ਕਰਨਾ। ਅਤੇ ਨਾਲ ਮੈਂ ਸੋਚਦੀ ਪਈ ਹਾਂ ਕਿ ਚੁਪਹਿਰਾ ਸਾਹਿਬ ਸ਼ੁਰੂ ਕਰਾਂ। ਚੰਨ ਦੇ ਜਦੋਂ ਪੇਪਰ ਖਤਮ ਹੋਣਗੇ ਉਹ ਤੋਂ ਬਾਅਦ ਵੇਖਾਂਗੇ, ਫਿਰ ਚੁਪਹਿਰਾ ਸਾਹਿਬ ਜਾਣਾ ਸ਼ੁਰੂ ਕਰਾਂਗੇ। ਅਤੇ ਇੱਦਾਂ ਹੀ ਮਤਲਬ ਆਪਣੇ ਆਪ ਨੂੰ ਥੋੜ੍ਹਾ ਬਿਜ਼ੀ ਵੀ ਰੱਖੀਦਾ ਅਤੇ ਬਿਜ਼ੀ ਵੀ ਕੀ ਕਿ ਬਿਜ਼ੀ ਤੋਂ ਜ਼ਿਆਦਾ ਹੀ ਮੇਰੇ ਕੰਮ ਹੁੰਦੇ ਨੇ ਕਿ ਖਤਮ ਹੋਣ 'ਤੇ ਨਹੀਂ ਆਉਂਦੇ, ਪਰ ਫਿਰ ਮੈਂ ਇੱਦਾਂ turn wise, turn by turn ਕਰਦੀ ਰਹਿੰਦੀ ਹਾਂ। ਅਤੇ ਫਿਲਹਾਲ ਮੇਰੇ ਕੋਲ ਐਕਸਰਸਾਈਜ਼ ਨਹੀਂ ਹੋ ਰਹੀ, 2-3 ਮਹੀਨੇ ਹੋ ਗਏ ਆ ਨਹੀਂ ਹੋ ਰਹੀ ਹੁੰਦੀ ਪਈ। ਅਤੇ ਹੁਣ ਚੰਦ ਦੇ ਐਗਜ਼ਾਮ ਖਤਮ ਹੁੰਦੇ ਆ ਅਤੇ ਐਕਸਰਸਾਈਜ਼ ਵੀ ਫਿਰ ਸਟਾਰਟ ਕਰਦੇ ਹਾਂ। ਅਤੇ ਜੇ ਹੁਣ ਵਿੱਚ ਟਾਈਮ ਲੱਗਾ ਤਾਂ ਫਿਰ ਉਹਦੇ ਵਿੱਚ ਵੀ ਮੇਰਾ ਇਰਾਦਾ ਕਿ ਐਕਸਰਸਾਈਜ਼ ਸਟਾਰਟ ਕਰਾਂ, ਕਿਉਂਕਿ ਬੋਡੀ ਜਿਹੜੀ ਨਾ ਉਹ ਵੀਕ ਜਿਹੀ ਹੁੰਦੀ ਜਾਂਦੀ
ਇੱਦਾਂ ਦੀ ਹੈ ਕਿ ਨਾ ਮੰਮਾ, ਇੱਦਾਂ ਦੀ ਹੈ ਕਿ ਨਾ ਹੁਣ ਨਾ ਇੱਦਾਂ ਕਰਕੇ ਉੱਠਣਾ।
ਜਲਦੀ। ਅਤੇ ਮੈਨੂੰ ਇਹ ਹੁੰਦਾ ਕਿ ਜਦੋਂ ਸਵੇਰੇ ਜਲਦੀ ਉੱਠ ਜਾਂ ਤਾਂ ਮਤਲਬ ਇਹ ਹੁੰਦਾ ਕਿ ਚੰਨ ਨੂੰ ਜਿਹੜਾ ਪੇਪਰ ਯਾਦ ਕਰਵਾਇਆ ਸੀ ਪਿਛਲੇ ਦਿਨ, ਉਹਦੀ ਰੀਡਿੰਗ ਇੱਕ ਵਾਰੀ ਕਰਾ ਦਾਂ, ਕਿਉਂਕਿ ਭੁੱਲ ਜਾਂਦਾ ਜੇ ਰੀਡਿੰਗ ਨਾ ਕਰਵਾਈਏ ਤਾਂ। ਇਸ ਕਰਕੇ ਫਿਰ ਸਵੇਰੇ ਸਵੇਰੇ ਉੱਧਰ ਧਿਆਨ ਹੋ ਜਾਂਦਾ ਅਤੇ ਫਿਰ ਕੁਛ ਵੀ ਨਹੀਂ ਹੋ ਪਾਉਂਦਾ ਉਸ ਟਾਈਮ। ਬਾਕੀ ਮੈਂ ਐਕਸਰਸਾਈਜ਼ ਨੂੰ ਤਾਂ ਜ਼ਰੂਰੀ ਪਾਰਟ ਸਮਝਦੀ ਜਿਹੜਾ ਮੇਰਾ ਛੁੱਟਦਾ ਜਾਂਦਾ ਵਾ ਬਾਕੀ ਕੰਮਾਂ ਦੇ ਵਿੱਚ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਲੱਗਦਾ ਵਾ ਕਿ ਹਾਂ ਐਕਸਰਸਾਈਜ਼ ਦੀ ਜ਼ਰੂਰਤ ਹੈ, ਜ਼ਰੂਰ ਕਰਨੀ ਚਾਹੀਦੀ ਹੈ। ਅਤੇ ਜਿੱਦਾਂ ਹੁਣ ਮੈਨੂੰ ਹੁੰਦਾ ਕਿ ਮੈਂ ਉਹ ਛੱਡ ਕੇ ਅਤੇ ਮੈਂ ਆਪਣਾ ਨੁਕਸਾਨ ਕਰ ਰਹੀ ਹਾਂ ਅਤੇ ਮਤਲਬ ਵੀਕ ਹੁੰਦੀ ਜਾਂਦੀ ਹਾਂ। ਅਤੇ ਤੁਸੀਂ ਵੀ ਦੱਸਣਾ ਤੁਹਾਨੂੰ ਕਿੰਨਾ ਕੁ ਮਤਲਬ ਐਕਸਰਸਾਈਜ਼ 'ਚ ਹੈਗਾ ਵਾ ਕਿ ਹਾਂ ਇਹਦੇ ਨਾਲ ਆਪਾਂ ਸਹੀ ਰਵਾਂਗੇ ਜਾਂ ਸਾਨੂੰ ਕਰਨੀ ਚਾਹੀਦੀ ਹੈ, ਅਤੇ ਜਿਨ੍ਹਾਂ ਨੂੰ ਲੱਗਦਾ ਕਿ ਨਹੀਂ ਕਰਨੀ ਚਾਹੀਦੀ ਤਾਂ ਉਹ ਵੀ ਦੱਸਣਾ। ਬਾਕੀ ਕਈ ਇੱਦਾਂ ਕਹਿ ਦਿੰਦੇ ਕਿ ਘਰ ਦਾ ਕੰਮ ਕਰੀਦਾ ਹੀ ਉਹਦੇ 'ਚ ਹੀ ਐਕਸਰਸਾਈਜ਼ ਹੋ ਜਾਂਦੀ ਹੈ, ਪਰ ਨਹੀਂ, ਘਰ ਦੇ ਕੰਮ ਨਾਲ ਨਹੀਂ ਉਹ ਹੁੰਦਾ, ਕਿਉਂਕਿ ਘਰ ਦਾ ਕੰਮ ਸਾਡੀ ਰੂਟੀਨ ਹੁੰਦੀ ਹੈ ਉਹ ਬਣੀ, ਉਹ ਤਾਂ ਆਪਾਂ ਸ਼ੁਰੂ ਤੋਂ ਕਰਦੇ ਹੀ ਹੁੰਦੇ ਹਾਂ ਅਤੇ ਇਹਦੇ ਨਾਲ ਇੰਨਾ ਫਰਕ ਨਹੀਂ ਪੈਂਦਾ। ਇਹ ਨਹੀਂ ਵੀ ਐਕਸਰਸਾਈਜ਼ ਸਿਰਫ ਪਤਲੇ ਹੋਣ ਲਈ ਕਰਨੀ ਚਾਹੀਦੀ ਆ। ਐਕਸਰਸਾਈਜ਼ ਜਿਹੜੀ ਉਹ ਆਪਣੇ ਜਿਹੜਾ ਸਾਡੇ ਸਰਵਾਈਕਲ ਹੋ ਜਾਂਦਾ ਵਾ ਜਾਂ ਵੈਸੇ ਮਸਲਸ ਜਿਹੜੇ ਸਾਡੇ ਆ ਉਹ ਪੇਨ ਹੁੰਦੇ ਆ, ਉਹਦੇ ਲਈ ਕਰਨੀ ਚਾਹੀਦੀ ਕਿ ਸਟਰੋਂਗ ਹੋਏ ਸਾਡਾ ਸਰੀਰ, ਸਟਰੋਂਗ ਹੋਏ ਅਤੇ ਸਾਨੂੰ ਬਿਮਾਰੀਆਂ ਘੱਟ ਲੱਗਣ। ਅਤੇ ਇੱਧਰ ਝਾੜੂ ਲੱਗ ਚੁੱਕਾ ਵਾ ਅਤੇ ਹੁਣ ਨੈਕਸਟ ਕੰਮ ਤੁਹਾਨੂੰ ਦਿਖਾਉਂਦੀ ਹਾਂ ਆਪਣੀ ਸਾਰੀ ਰੂਟੀਨ ਝਾੜੂ। ਅਤੇ ਅੱਜ ਮੈਂ ਜ਼ਿਆਦਾ ਟਾਈਮ ਦੀ ਵੀਡੀਓ ਬਣਾ ਲਈ ਅਤੇ ਨੈਕਸਟ ਕੰਮ ਜਿਹੜੇ ਉਹ ਜਲਦੀ ਜਲਦੀ ਮੈਂ ਤੁਹਾਨੂੰ ਹੁਣ ਦਿਖਾਈ ਜਾਣੇ ਆ। ਬੱਚਿਆਂ ਨੂੰ ਮੈਂ ਕਿਹਾ ਸੀ ਕਿ ਸਿਰ ਖੋਲ੍ਹੋ ਅਤੇ ਮੈਂ ਆ ਕੇ ਤੁਹਾਡੇ ਨਵਾਉਂਦੀ ਹਾਂ। ਥੋੜ੍ਹਾ ਚਿਰ ਇਹ ਕਹਿੰਦੇ ਆ ਕਿ ਅਸੀਂ ਸ਼ਾਵਰ 'ਚ ਨਹਾਉਣਾ, ਇੰਜੋਏ ਕਰਨਾ, ਫਿਰ ਤੁਸੀਂ ਨਵਾਇਓ, ਅਤੇ ਮੈਂ ਕਿਹਾ ਠੀਕ ਹੈ।
ਖੋਲ ਲਿਆ ਵਾ?
ਆ ਬਣੀ ਦੇ ਦਿਆ।
ਆ ਰਹਿ ਗਈ ਆ। ਪਿਛਲੀ ਕਿੰਨੇ ਖੋਲ੍ਹੀ ਆ? ਪਿਛਲੀ ਕਿੰਨੇ ਖੋਲ੍ਹੀ?
ਨਹੀਂ।
ਹੈਂ, ਵੀਰ ਕੋ ਖੁਲਾਈ ਕਿ ਆਪੇ ਖੋਲ੍ਹੀ ਆ ਪਿਛਲੀ ਮੀਡੀ?
ਕੀ? ਮੈਂ ਕੋਲ
ਹੈਂ,
ਨਹੀਂ ਆ।
ਹਾਂ, ਨਹਾ ਲਓ ਸ਼ਾਵਰ ਥੱਲੇ ਥੋੜ੍ਹਾ ਜਿਹਾ ਨਹਾ ਲਓ। ਮੈਂ ਓਨਾ ਚਿਰ ਨਾ ਬਰਤਨ ਸਾਫ਼ ਕਰ ਲਾਂ, ਫਿਰ ਮੈਂ ਤੁਹਾਨੂੰ ਨਵਾਉਂਦੀ ਹਾਂ। ਫਿਰ ਇਹ ਬਾਅਦ ਚੋਂ ਨਾ ਕਿ ਉਹ 2 ਮਿੰਟ 2 ਮਿੰਟ ਹੁਣ ਨਹਾ ਲਓ ਜਿੰਨਾ ਜਿੰਨਾ ਚਿਰ ਮੈਂ ਕਰਨ ਡਈ ਕੰਮ।
ਮੰਮਾ, ਮੰਮਾ ਪਲੀਜ਼, ਉਹ ਤੋਂ 2 ਮਿੰਟ ਬਾਅਦ ਚ ਤੁਸੀਂ ਰੈਸਟ ਕਰ ਲਿਓ ਤੇ ਫਿਰ ਸਾਨੂੰ ਨਹਾ ਦਿਓ।
ਅਤੇ ਇੱਧਰ ਚਾਹ ਪਾਣੀ ਵਾਲੇ ਸਾਡੇ ਬਰਤਨ ਆ ਅਤੇ ਇਹ ਸਾਫ਼ ਕਰ ਲੈਂਦੇ, ਥੋੜ੍ਹੇ ਜਿਹੇ ਹੀ ਆ। ਮੰਮਾ ਗੁਰਦੁਆਰਾ ਸਾਹਿਬ ਗਏ ਹੋਏ ਨੇ, ਅੱਜ ਮੱਸਿਆ ਵਾ ਅਤੇ ਸਾਨੂੰ ਵੀ ਬੋਲਦੇ ਪਏ ਸੀ, ਪਰ ਆਪਾਂ ਉੱਠੇ ਹੀ ਲੇਟ, ਮਤਲਬ ਅੱਜ 7:30 ਵਜੇ ਉੱਠੇ, ਅੱਜ ਸੰਡੇ ਸੀ। ਮੰਮੀ ਤਾਂ ਇਹੋ ਸੋਚਿਆ ਸੀ ਕਿ ਚਲੇ ਜਾਵਾਂਗੇ ਸਵੇਰੇ। ਅਤੇ ਇੱਧਰ ਬੱਚਿਆਂ ਨੇ ਨਹਾ ਲਿਆ, ਦਾਦੀ ਇਹਨਾਂ ਦੇ ਆ ਗਏ ਆ ਅਤੇ ਹੁਣ ਪ੍ਰਸ਼ਾਦ ਖਾ ਰਹੇ ਆ।
ਤੇ ਧੁੱਪ ਵੀ ਅੱਜ ਬਹੁਤ ਚੜ੍ਹ ਆਈ ਆ, 10, 10:30 ਹੋ ਗਏ ਆ। ਤੇ ਹੁਣ ਮੈਂ ਇੱਧਰ ਆਟਾ ਦਾਲ ਪਾ ਕੇ ਗੁੰਨ ਲਿਆ ਵਾ ਤੇ ਹੁਣ ਮਿੱਸੀਆਂ ਰੋਟੀਆਂ ਇਹਨਾਂ ਨੂੰ ਪਕਾ ਦੇਣ ਲੱਗੀ। ਮਿੱਸੀਆਂ ਰੋਟੀਆਂ ਸਾਹਿਬ ਨੂੰ ਬਹੁਤ ਪਸੰਦ ਆ, ਆਲੂ ਵਾਲੇ ਪਰੌਂਠੇ ਵੀ ਮੰਗਦੇ ਪਏ ਆ। ਤੇ ਅੱਜ ਦਾਲ ਪਈ ਸੀ, ਇਸ ਕਰਕੇ ਮੈਂ ਸੋਚਿਆ ਕਿ ਅੱਜ ਇਹੀ ਮਿੱਸੀਆਂ ਰੋਟੀਆਂ ਲਾ ਦਿੰਦੇ ਹਾਂ ਤੇ ਆਲੂ ਵਾਲੇ ਪਰੌਂਠੇ ਕੱਲ੍ਹ ਪਕਾ ਦਾਂਗੇ। ਤੁਸੀਂ ਵੀ ਦੱਸਿਓ, ਮਿੱਸੀਆਂ ਰੋਟੀਆਂ ਕਿਹਨੂੰ ਕਿਹਨੂੰ ਪਸੰਦ ਆ? ਸਾਨੂੰ ਤਾਂ ਬਹੁਤ ਪਸੰਦ ਆ ਦਹੀਂ ਮੱਖਣ ਨਾਲ ਤੇ ਇੱਦਾਂ ਹੀ ਮਤਲਬ ਬੇਸਣ, ਦਾਲ, ਜੀਰਾ, ਅਜਵਾਇਣ ਵਗੈਰਾ ਪਾ ਕੇ ਤੇ ਬਹੁਤ ਟੇਸਟੀ ਪੱਕਦੀਆਂ ਨੇ। ਤੇ ਹੁਣ ਮੈਂ ਬੱਚਿਆਂ ਨੂੰ ਫੜਾ ਆਉਂਦੀ ਹਾਂ ਤੇ ਮੰਮਾ ਤੇ ਲੰਗਰ ਛਕ ਆਏ ਆ। ਮੰਮਾ ਕਹਿੰਦੇ ਮੈਂ ਨਹੀਂ ਖਾਣੀ ਅਜੇ ਰੋਟੀ। ਤੇ ਹੁਣ ਮੈਂ ਬੱਚਿਆਂ ਨੂੰ ਫੜਾ ਆਉਂਦੀ ਹਾਂ। ਚੰਨ ਤੇ ਖਾ ਲੈਂਦਾ ਤੇ ਸਾਹਿਬ ਜਿਹੜੀ ਪਸੰਦ ਦੀ ਚੀਜ਼ ਹੋਵੇ ਬਣੀ ਉਹ ਤਾਂ ਖਾ ਲੈਂਦਾ, ਪਰ ਜੇ ਉਹਨੂੰ ਸਬਜ਼ੀ ਨਾ ਖਾਣੀ ਪਏ ਤਾਂ ਫਿਰ ਨਹੀਂ ਖਾਂਦਾ ਰੋਟੀ। ਇਸ ਲਈ ਉਦੋਂ ਉਹਨੂੰ ਆਪ ਖਵਾਉਣੀ ਪੈਂਦੀ ਆ। ਅੱਜ ਤਾਂ ਉਹਨੇ ਖਾ ਹੀ ਲੈਣੀ। ਤੇ ਹੁਣ ਇੱਧਰ ਕੱਪੜੇ ਮੈਂ ਵਾਸ਼, ਮੈਂ ਵੀ ਖਾਣਾ ਖਾ ਲਿਆ ਵੈਸੇ ਤੇ ਵਲੋਗ ਸ਼ੂਟ ਨਹੀਂ ਹੋਇਆ ਉੱਥੋਂ ਮੈਨੂੰ, ਤੇ ਕੱਪੜੇ ਵਾਸ਼ ਕਰ ਲੈਂਦੇ ਹਾਂ। ਆਹ ਜਿਹੜੇ ਹੱਥ ਨਾਲ ਧੋਣ ਵਾਲੀਆਂ ਯੂਨੀਫਾਰਮਸ ਆ, ਇਹ ਮੈਂ ਅਲੱਗ ਕਰਦੀ ਪਈ ਹਾਂ। ਇਹ ਮਤਲਬ ਹੱਥ ਨਾਲ ਹੀ ਧੋਣੀਆਂ ਪੈਂਦੀਆਂ, ਨਹੀਂ ਤਾਂ ਮਸ਼ੀਨ 'ਚ ਖਰਾਬ ਹੋ ਜਾਂਦੀਆਂ ਕੋਟਨ ਦੀਆਂ। ਚੰਨ ਨੂੰ ਮੈਂ ਕਹਿੰਦੀ ਪਈ ਹਾਂ ਕਿ ਤੂੰ ਟੇਬਲ ਯਾਦ ਕਰ ਲਾ, ਕਿਉਂਕਿ ਮੈਥ ਦਾ ਪੇਪਰ ਹੈ ਉਹਦਾ, ਤੇ ਉਸ ਤੋਂ ਬਾਅਦ ਮੈਂ ਤੈਨੂੰ ਸਮ ਵਗੈਰਾ ਸਮਝਾ ਦੂੰਗੀ। ਤੇ ਕਰਦਾ ਪਿਆ ਵੈਸੇ, ਮੈਥ ਇਹਨੂੰ ਪਸੰਦ ਆ ਬਹੁਤ ਜ਼ਿਆਦਾ। ਤੇ ਇੱਕ ਇਹਦੀ ਇਹ ਪ੍ਰੋਬਲਮ ਹੈ ਕਿ ਇਕੱਲਾ ਬਹਿ ਕੇ ਪੜ੍ਹਦਾ ਨਹੀਂ ਆ। ਤੁਸੀਂ ਵੀ ਦੱਸੋ, ਤੁਹਾਡੇ ਬੱਚੇ ਵੀ ਇੱਦਾਂ ਹੀ ਕਰਦੇ ਆ? ਤੇ ਇਹਦੇ ਲਾਗੇ ਬਹੋ ਫੇਰ ਹੀ ਇਹਨੇ ਪੜ੍ਹਨਾ, ਪਰ ਇਹ ਮੈਥ ਦਾ ਕਰ ਰਿਹਾ ਵਾ, ਕਿਉਂਕਿ ਮੈਥ ਇਹਨੂੰ ਪਸੰਦ ਹੈ, ਇੰਟਰਸਟ ਇਹ ਕਰ ਲੈਂਦਾ ਵਾ। ਮਤਲਬ ਇਹਨੂੰ ਸਮਝਾਉਣਾ ਪੈਂਦਾ ਵਾ ਚੀਜ਼ਾਂ, ਤੇ ਬਾਕੀ ਟੇਬਲਸ ਵਗੈਰਾ ਤਾਂ ਇਹਨੇ ਕਰ ਲੈਣੇ ਆ। ਅੱਜ ਫਿਰ ਥੋੜ੍ਹਾ ਜਿਹਾ ਮੇਰਾ ਕੰਮ ਮੈਂ ਕਰ ਲਿਆ ਆਪਣਾ ਕੰਪਲੀਟ। ਤੇ ਇੱਧਰ ਜਿਹੜੀ ਖਾਣੇ ਵਾਲੇ ਬਰਤਨ ਸੀ ਉਹ ਸਾਫ਼ ਕਰਕੇ ਤੇ ਕਿਚਨ ਵੀ ਸਾਫ਼ ਕਰ ਲਈ। ਤੇ ਮੰਮਾ ਕਹਿੰਦੇ, ਮੰਮਾ ਥੋੜ੍ਹੇ ਜਿਹੇ ਠੀਕ ਜਿਹੇ ਨਹੀਂ ਸੀ ਤੇ ਕਹਿੰਦੇ ਮੈਨੂੰ ਚਾਹ ਬਣਾ ਦੇ। ਤੇ ਮੈਂ ਨਹਾ ਲਿਆ ਆ ਤੇ ਚੰਨ ਨੂੰ ਹੁਣ ਪੜ੍ਹਾ ਰਹੀ ਹਾਂ। ਪੋਚਾ ਲਾਉਣ ਦਾ ਸੋਚਿਆ ਸੀ ਪਰ ਨਹੀਂ ਲੱਗਾ, ਬੀਪੀ ਡਾਊਨ ਸੀ। ਮੈਂ ਸੋਚਿਆ ਸੀ ਕਿ ਲਗਾਉਣਾ ਹੀ ਲਗਾਉਣਾ ਜੋ ਵੀ ਹੋ ਜੇ, ਪਰ ਟਾਈਮ ਵੀ ਬਹੁਤ ਹੋ ਗਿਆ, 1 ਵੱਜ ਗਿਆ ਤੇ ਫਿਰ ਚੰਨ ਦਾ ਵੀ ਪੇਪਰ ਯਾਦ ਕਰਾਉਣ ਵਾਲਾ ਰਹਿ ਜਾਣਾ ਸੀ, ਤੇ ਇਸ ਕਰਕੇ ਫਿਰ ਮੈਂ ਉਹ ਸਕਿਪ ਕਰਤਾ। ਮਿਲਦੇ ਆ ਜੀ ਨੈਕਸਟ ਵੀਡੀਓ 'ਚ।